ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਪੰਚਾਇਤ ਸਰਦੂਲਗੜ੍ਹ ਦੀਆਂ ਜੋ ਚੋਣਾਂ ਹੋਣ ਜਾ ਰਹੀਆਂ, ਉਹਦੇ ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ। ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰਾਂ ਵਾਸਤੇ ਚੋਣ ਪ੍ਰਚਾਰ ਕੀਤਾ ਹੈ। ਲੋਕਾਂ ਨੇ ਆਪਣਾ ਮਨ ਬਣਾ ਲਿਆ। ਪਰਸੋਂ ਨੂੰ ਜੋ ਲੋਕਾਂ ਨੇ ਮਨ ਬਣਾਇਆ, ਉਹ ਪਤਾ ਲੱਗ ਜੂਗਾ। ਮੈਂ ਇੱਕ ਚੀਜ਼ ਦੇਖੀ, ਸੜਕਾਂ ਦੇ ਉੱਤੇ, ਕੰਧਾਂ ਦੇ ਉੱਤੇ ਮੌਜੂਦਾ ਸਰਕਾਰ ਨੇ ਪ੍ਰਚਾਰ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦਾ ਐਮਸੀ। ਬੜਾ ਹਾਸਾ ਆਉਂਦਾ ਇਸ ਗੱਲ ਨੂੰ ਦੇਖ ਕੇ। ਸਰਦੂਲਗੜ੍ਹ ਦੇ ਲੋਕਾਂ ਨੇ ਇੱਕ ਸੁਪਨਾ ਲਿਆ ਸੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਕਿ ਤੀਹ ਸਾਲਾਂ ਬਾਅਦ ਉਸ ਸਰਕਾਰ ਦਾ ਵਿਧਾਇਕ ਬਣਿਆ ਜਿਹਦੀ ਪੰਜਾਬ, ਉਸ ਪਾਰਟੀ ਦਾ ਵਿਧਾਇਕ ਬਣਿਆ ਜਿਹਦੀ ਪੰਜਾਬ ਦੇ ਵਿੱਚ ਸਰਕਾਰ ਹੈ, ਤੇ ਤਿੰਨ ਸਾਲਾਂ ਦੇ ਵਿੱਚ ਆਪਣੇ ਇਲਾਕੇ ਦਾ ਕਿੰਨਾ ਵਿਕਾਸ ਹੋਇਆ, ਉਹ ਸਾਰਿਆਂ ਦੇ ਅੱਖਾਂ ਅੱਗੇ ਹੈ। ਜਿਹੜਾ ਇੱਕ ਪੈਸੇ ਦਾ ਵਿਕਾਸ ਆਪਣੇ ਇਲਾਕੇ 'ਚ ਨਹੀਂ ਹੋ ਸਕਿਆ। ਆ ਇੱਕ ਨੰਬਰ ਤੇ ਚੌਦਾਂ ਨੰਬਰ ਦੇ ਵਿਚਾਲੇ ਗਲੀ ਜਾਂਦੀ ਹੈ। ਅੱਜ ਸਾਰੀਆਂ ਪਾਰਟੀਆਂ ਚੋਣ ਪ੍ਰਚਾਰ ਕਰਦੀਆਂ ਸੀ, ਇੰਨਿਆਂ ਨੇ ਗਾਰੇ ਦੇ ਵਿੱਚ ਲੋਕਾਂ ਦੇ ਪੈਰ ਗੱਡ ਗਏ। ਇੰਨਾ ਗੰਦਾ ਜਿਹੜਾ ਮਾਹੌਲ ਇੱਥੇ ਬਣਿਆ ਹੋਇਆ ਸੀ। ਜਿਹੜੇ ਅੱਜ ਸਫਾਈ ਨਹੀਂ ਕਰਾ ਸਕੇ, ਉਹ ਅੱਗੇ ਕਿੱਥੋਂ ਕਰਵਾ ਦੇਣਗੇ? ਦੂਜੀ ਗੱਲ ਆਉਂਦੀ ਹੈ, ਮੇਰਾ ਛੋਟਾ ਭਰਾ ਧਰਮਿੰਦਰ ਚੌਦਾਂ ਨੰਬਰ ਵਾਰਡ ਦੇ ਵਿੱਚ ਉਮੀਦਵਾਰ ਬਣਿਆ। ਇੱਥੇ ਮੈਂ ਉਮੀਦਵਾਰ ਜਿਹੜਾ ਵਿਰੋਧੀ ਪਾਰਟੀ ਦਾ, ਉਹਦੇ ਬਾਰੇ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ ਕਿ ਧਰਮਿੰਦਰ ਬਿਲਕੁਲ ਚੌਦਾਂ ਨੰਬਰ ਵਾਰਡ ਦੇ ਵਿਚਾਲੇ ਬੈਠਾ ਹੈ ਤੇ ਚੌਵੀ ਘੰਟੇ ਹਾਜ਼ਰ ਹੈ। ਮੈਂ ਚੌਦਾਂ ਨੰਬਰ ਵਾਰਡ ਦੇ ਲੋਕਾਂ ਨੂੰ ਇੱਕ ਗੱਲ ਦੱਸਣੀ ਚਾਹਣਾ ਕਿ ਜੋ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਜਿਹੜਾ ਉਹਦਾ ਘਰ ਹੈ ਉਹ ਖੈਰਾ ਰੋਡ ਤੇ ਦਸ਼ਮੇਸ਼ ਸਕੂਲ ਦੇ ਕੋਲ ਉਹਨਾਂ ਦੇ ਖੇਤਾਂ 'ਚ ਹੈ। ਉਹ ਵਾਰਡ ਦੇ ਵਿੱਚ ਨਹੀਂ ਰਹਿੰਦਾ। ਇਹ ਉਹਨੇ ਨਹੀਂ ਆਪ ਗੱਲ ਦੱਸੀ ਵੀ ਜੇ ਤੁਸੀਂ ਮੋਹਰ ਲਵਾਉਣ ਆਉਣੀ ਹੈ ਤਾਂ ਪੰਜ ਕਿਲੋਮੀਟਰ ਤੁਹਾਨੂੰ ਉੱਥੇ ਚੱਲ ਕੇ ਆਉਣਾ ਪਿਆ ਕਰੂਗਾ। ਮੈਂ ਇਹੀ ਗੱਲ ਵਾਰਡ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਸੀ, ਜੋ ਵਿਕਾਸ ਕਰਾਇਆ ਸ਼੍ਰੋਮਣੀ ਅਕਾਲੀ ਦਲ ਨੇ ਕਰਾਇਆ, ਤੇ ਜੇ ਕਿਤੇ ਵਿਕਾਸ ਹੋਇਆ ਜਾਂ ਕਿਤੇ ਇੱਟ ਲੱਗੀ ਤਾਂ ਧਰਮਿੰਦਰ ਖੜਾ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹੈ, ਇਹੀ ਲਵਾਊਗਾ। ਤੁਹਾਡੀ ਕਚਹਿਰੀ ਦੇ ਵਿੱਚ ਆਪਦੀਆਂ ਗੱਲਾਂ ਰੱਖਤੀਆਂ। ਜੋ ਤੁਸੀਂ ਫੈਸਲਾ ਕਰੋਗੇ ਸਾਡੇ ਸਿਰ ਮੱਥੇ ਪ੍ਰਵਾਨ ਹੋਊਗਾ, ਤੇ ਉਮੀਦ ਕਰਦਾ ਕਿ ਤੁਸੀਂ ਆਪਣੇ ਵਿਹੜੇ ਦੇ ਵਿੱਚ, ਆਪਣੀ ਗਲੀ ਗਵਾਂਢ ਦੇ ਵਿੱਚ ਰਹਿਣ ਵਾਲੇ ਉਮੀਦਵਾਰ ਨੂੰ ਵੋਟਾਂ ਪਾਓਗੇ, ਨਾ ਕਿ ਇਹੋ ਜਿਹੇ ਉਮੀਦਵਾਰ ਨੂੰ ਵੋਟਾਂ ਪਾਓਗੇ ਜਿਹਨੂੰ ਵੋਟ ਪਾ ਕੇ ਪੰਜ ਸਾਲ ਪਛਤਾਉਂਦੇ ਰਹੋਗੇ ਕਿ ਛੇ ਕਿਲੋਮੀਟਰ ਤੁਹਾਨੂੰ ਇੱਥੋਂ ਚੱਲ ਕੇ ਉਹਦੇ ਘਰੇ ਮੋਹਰ ਲਵਾਉਣ ਜਾਣਾ ਪਿਆ ਕਰੂਗਾ। ਇਹ ਗੱਲ ਦਾ ਵਿਚਾਰ ਹੁਣ ਲੋਕਾਂ ਨੇ ਕਰਨਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।